ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tak ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਸਿੰਗਰ mankirt aulakh ਨੇ Lawrence Bishnoi ਦੇ ਨਾਲ ਲਿੰਕ ਹੋਣ ਤੇ ਫਿਰ ਤੋਂ ਇੱਕ ਵਾਰੀ ਗੱਲ ਕੀਤੀ ਹੈ। ਜੀ ਹਾਂ, ਇੱਕ ਨਿੱਜੀ ਚੈਨਲ ਨੂੰ ਇੰਟਰਵਿਊ 'ਚ ਜਿਹੜੀ ਹੈਗਾ ਵੱਡਾ ਬਿਆਨ ਜਿਹੜਾ ਹੈਗਾ mankirt aulakh ਵੱਲੋਂ ਦਿੱਤਾ ਗਿਆ ਤੇ ਸਾਫ਼ ਤੌਰ ਤੇ ਜਿਹੜਾ ਉਹਨਾਂ ਦਾ ਨਾਮ ਗੈਂਗਸਟਰ Lawrence Bishnoi ਦੇ ਨਾਲ ਜੁੜਦਾ, ਜੋ ਲਿੰਕ ਉਹਨਾਂ ਦਾ ਨਾਮ ਕੀਤਾ ਜਾਂਦਾ, ਉਸ ਨੂੰ ਲੈ ਕੇ ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਇੰਟਰਵਿਊ 'ਚ ਜੋ ਸਾਫ਼ ਤੌਰ ਤੇ ਇਹ ਕਿਹਾ ਹੈ ਕਿ ਮੇਰਾ ਨਾਂ ਜਿਹੜਾ ਹੈਗਾ ਲਾਰੈਂਸ ਨਾਲ ਲਿੰਕ ਕਿਉਂ ਕੀਤਾ ਜਾਂਦਾ, ਮੈਨੂੰ ਇਹ ਸਮਝ ਨਹੀਂ ਆਉਂਦੀ। ਉਹਨਾਂ ਵੱਲੋਂ ਸਾਫ਼ ਤੌਰ ਤੇ mankirt aulakh ਵੱਲੋਂ ਇਹ ਕਿਹਾ ਗਿਆ ਹੈ ਕਿ ਡੀਏਵੀ ਕਾਲਜ ਤੇ ਟਾਈਮ ਯੂਨੀਵਰਸਿਟੀ ਟਾਈਮ ਤੋਂ ਜਿਹੜੇ ਹੈਗੇ ਉਹ ਇਕੱਠੇ ਸੀ, ਮਤਲਬ ਡੀਏਵੀ ਕਾਲਜ ਤੇ ਯੂਨੀਵਰਸਿਟੀ ਟਾਈਮ 'ਚ ਜਿਹੜੇ ਉਹ ਸੀਗੇ ਉਸ ਟਾਈਮ ਤੇ Lawrence Bishnoi ਦੇ ਨਾਲ ਇਕੱਠੇ ਸੀਗੇ। ਉਦੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਇੱਕ ਜੇਲ੍ਹ 'ਚ ਫੰਕਸ਼ਨ ਹੋਈ ਸੀ। ਜਿਹੜੀ ਤਸਵੀਰ ਦੇਖ ਰਹੇ ਹੋ, ਇਸੇ ਤਸਵੀਰ ਦੇ ਕਾਰਨ ਜਿਹੜਾ ਹੈਗਾ mankirt aulakh ਜਿਹੜਾ ਹੈਗਾ ਉਹਨਾਂ ਦਾ ਨਾਲ Lawrence Bishnoi ਦੇ ਨਾਲ ਜੋੜਿਆ ਜਾਂਦਾ ਹੈ। ਇਹ ਤਸਵੀਰ ਮਨਕੀਰਤ ਵੱਲੋਂ ਕਿਹਾ ਗਿਆ ਕਿ ਦੋ ਹਜ਼ਾਰ ਚੌਦਾਂ ਦੀ ਹੈ, ਇੱਕ ਜੇਲ੍ਹ 'ਚ ਜਿਹੜਾ ਫੰਕਸ਼ਨ ਹੋਇਆ ਸੀ ਉੱਥੇ ਹੀ ਮੈਂ ਪਹੁੰਚਿਆ ਸੀ ਤੇ ਹੋਰ ਵੀ ਕਈ ਵੱਡੇ ਪੰਜਾਬੀ ਸਿੰਗਰ ਉੱਥੇ ਸੀਗੇ ਤੇ ਉਸੇ ਤਸਵੀਰ ਨੂੰ ਲੈ ਕੇ ਜਿਹੜਾ ਹੈਗਾ ਮੀਡੀਆ ਮੇਰਾ ਨਾਮ ਗੈਂਗਸਟਰ Lawrence Bishnoi ਦੇ ਨਾਲ ਜੋੜ ਦਿੰਦਾ ਹੈ ਤੇ ਉਦੋਂ ਤੋਂ ਹੀ ਇਹ ਤਸਵੀਰ ਜਿਹੜਾ ਹੈਗਾ ਜਿਸ ਕਾਰਨ ਮੇਰਾ ਨਾਮ Lawrence Bishnoi ਨਾਲ ਜੋੜਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸਿੱਧੂ ਮੂਸੇਵਾਲਾ ਦੇ ਬਾਰੇ ਵੀ ਗੱਲ ਕੀਤੀ ਤੇ ਸਾਫ਼ ਤੌਰ ਤੇ ਜਿਹੜਾ mankirt aulakh ਹੈਗੇ ਉਹਨਾਂ ਨੇ ਕਿਹਾ ਕਿ ਮੂਸੇਵਾਲਾ ਜਿਹੜਾ ਹੈਗਾ ਮੇਰੇ ਭਰਾ ਵਰਗਾ ਸੀਗਾ, ਮੇਰਾ ਭਰਾ ਸੀਗਾ ਤੇ ਮੈਂ ਮੂਸੇਵਾਲਾ ਦੇ ਘਰ ਵੀ ਗਿਆ ਸੀ, ਇੱਕ ਗਾਣੇ ਦੇ ਰਿਲੇਟਡ ਆਪਾਂ ਗੱਲ ਕੀਤੀ ਸੀ। ਤੇ ਉਸ ਤੋਂ ਬਾਅਦ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਸੀ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਦੋ ਜੂਨ ਦੋ ਹਜ਼ਾਰ ਬਾਈ ਨੂੰ ਮੈਂ ਕੈਨੇਡਾ ਚਲਾ ਗਿਆ ਸੀ ਤੇ ਬਾਈ ਜੂਨ ਦੋ ਹਜ਼ਾਰ ਬਾਈ ਨੂੰ ਮੇਰਾ ਬੇਟਾ ਹੋਇਆ ਸੀ ਕੈਨੇਡਾ ਦੇ ਵਿੱਚ। ਤੇ ਉਸ ਤੋਂ ਬਾਅਦ ਮੀਡੀਆ ਨੇ ਖਬਰਾਂ ਚਲਾ ਦਿੱਤੀਆਂ ਕਿ ਜਿਹੜਾ mankirt ਹੈਗਾ ਉਹ ਫਰਾਰ ਹੋ ਗਿਆ, ਫਰਾਰ ਹੋ ਗਿਆ। ਤੇ ਮਨਕੀਰਤ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਮੈਨੂੰ ਇਹ ਉਸ ਟਾਈਮ ਤੇ ਮੈਂ ਬਹੁਤ ਰੋਇਆ ਸੀਗਾ, ਦਿਲ ਨੂੰ ਇਹ ਬਹੁਤ ਗੱਲ ਬੁਰੀ ਲੱਗੀ ਸੀ ਜਦੋਂ ਮੀਡੀਆ ਨੇ ਖਬਰਾਂ ਚਲਾਈਆਂ ਸੀ ਕਿ ਮੈਂ ਬਾਹਰ ਜਿਹੜਾ ਹੈਗਾ ਵਿਦੇਸ਼ ਫਰਾਰ ਹੋ ਗਿਆ ਹੈਗਾ। ਤੇ ਇਸ ਤੋਂ ਬਾਅਦ ਇਹ ਸਾਰੀ ਗੱਲਾਂ ਜਿਹੜੀਆਂ ਹੈਗੀਆਂ ਮੈਨੂੰ ਦੁਬਾਰਾ ਤੋਂ ਬਾਰ-ਬਾਰ ਇਸ ਤਸਵੀਰ ਦੇ ਕਾਰਨ Lawrence Bishnoi ਦੇ ਨਾਲ ਲਿੰਕ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਮਨਕੀਰਤ ਨੇ ਜਿਹੜਾ ਹੈਗਾ ਵਿੱਕੀ ਮਿੱਡੂ ਖੇਰਾ ਬਾਰੇ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਉਹ ਵੀ ਮੇਰੇ ਵੱਡੇ ਭਰਾ ਸੀਗੇ, ਉਹ ਵੀ ਯੂਨੀਵਰਸਿਟੀ ਟਾਈਮ ਤੋਂ ਆਪਾਂ ਜਿਹੜੇ ਸੀਗੇ ਇਕੱਠੇ ਸੀਗੇ। ਤੇ ਉਸ ਤੋਂ ਬਾਅਦ ਮੀਡੀਆ ਨੇ ਲੇਕਿਨ ਇਹ ਫੋਟੋ ਦੇ ਕਾਰਨ ਜਿਹੜਾ ਹੈਗਾ ਬਾਰ-ਬਾਰ ਲਗਾਤਾਰ ਮੇਰਾ ਜਿਹੜਾ ਹੈਗਾ ਲਾਰੈਂਸ ਦੇ ਨਾਲ ਲਿੰਕ ਕੀਤਾ, ਹਾਲਾਂਕਿ ਮੈਨੂੰ ਕਲੀਨ ਚਿਟ ਮਿਲ ਗਈ। ਇਹ ਬਿਆਨ ਵੱਡਾ ਜਿਹੜਾ ਹੈਗਾ ਮਨਕੀਰਤ ਨੇ ਆਪਣੀ ਇੰਟਰਵਿਊ 'ਚ ਵੀ ਦਿੱਤਾ ਗਿਆ, ਗੱਲ ਜ਼ਰੂਰ ਆਖੀ ਕਿ ਜਿਹੜਾ ਮੈਨੂੰ ਕਲੀਨ ਚਿਟ ਹੈਗੀ ਹੈ ਮਿਲ ਚੁੱਕੀ ਹੈ, ਫਿਰ ਵੀ ਜਿਹੜਾ ਹੈਗਾ ਸਿਰਫ ਇਹ ਤਸਵੀਰ ਦੇ ਕਾਰਨ ਮੇਰਾ ਨਾਮ ਗੈਂਗਸਟਰ Lawrence Bishnoi ਦੇ ਨਾਲ ਜੁੜਿਆ ਜਾਂਦਾ ਹੈ। ਮਨਕੀਰਤ ਨੇ ਲਿਖਿਆ, ਲਾਰੈਂਸ ਤੇ ਡੀਏਵੀ ਕਾਲਜ ਅਤੇ ਯੂਨੀਵਰਸਿਟੀ ਦੇ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਸੀ ਕਿਉਂਕਿ ਸਾਡਾ ਇੱਕੋ ਬੈਚ ਸੀ। ਉਸ ਵੇਲੇ ਲਾਰੈਂਸ ਸੱਪੂ ਨਾਲ ਅਤੇ ਮੈਂ ਇਨਸੋ ਨਾਲ ਜੁੜਿਆ ਸੀ। ਮੈਂ ਹਰਿਆਣਾ ਦੇ ਫਤਿਹਾਬਾਦ ਦਾ ਰਹਿਣ ਵਾਲਾ ਹਾਂ। ਮੈਂ ਕਦੇ ਚੋਣ ਨਹੀਂ ਲੜੀ ਪਰ ਰਾਜਨੀਤੀ ਨਾਲ ਜੁੜਿਆ ਰਿਹਾ। ਮੈਂ ਰੈਸਲਰ ਵੀ ਰਿਹਾ ਪਰ ਯੂਨੀਵਰਸਿਟੀ ਤੋਂ ਬਾਅਦ ਕਦੇ ਲਾਰੈਂਸ ਨਾਲ ਸੰਪਰਕ ਨਹੀਂ ਹੋਇਆ। ਮੈਨੂੰ ਨਹੀਂ ਪਤਾ ਕਿਉਂ ਮੇਰਾ ਨਾਮ ਉਸ ਨਾਲ ਜੋੜਿਆ ਜਾਂਦਾ ਹੈ। ਦੋ ਹਜ਼ਾਰ ਚੌਦਾਂ ਦੀ ਫੋਟੋ ਚੁੱਕ ਲੈਂਦੇ ਹਨ ਤੇ ਉਸ ਨਾਲ ਕਨੈਕਸ਼ਨ ਬਣਾ ਦਿੰਦੇ ਨੇ। ਤੁਸੀਂ ਵੀ ਪੜ੍ਹਾਈ ਕੀਤੀ ਹੈ, ਤੁਹਾਡੀ ਦਸ ਸਾਲ ਪੁਰਾਣੀ ਫੋਟੋ 'ਚ ਕੁਝ ਲੋਕ ਜੱਜ ਅਤੇ ਆਈਪੀਐਸ ਬਣ ਗਏ ਹੋਣਗੇ ਤੇ ਕੁਝ ਗਲਤ ਰਾਹ ਤੇ ਚਲੇ ਗਏ ਹੋਣਗੇ। ਮੀਡੀਆ ਨੂੰ ਤਾਂ ਬਸ ਥੋੜਾ ਮਸਾਲਾ ਚਾਹੀਦਾ ਹੁੰਦਾ, ਇਸ ਲਈ ਮਸਾਲਾ ਬਣਾਇਆ ਜਾਂਦਾ ਹੈ।
Sidhu Moosewala ਮੇਰੇ ਲਈ ਭਰਾ ਵਰਗਾ ਸੀ, ਬਹੁਤ ਪਿਆਰ ਸੀ। ਮੈਂ ਸਿੱਧੂ ਦੇ ਘਰ ਵੀ ਗਿਆ ਸੀ, ਜਿੱਥੇ ਅਸੀਂ ਇੱਕ ਸਿੰਗਰ ਦਾ ਗਾਣਾ ਗਾਇਆ। ਸਾਡੇ ਦੋਹਾਂ ਤੇ ਇੱਕ ਵਾਰ ਐਫ ਆਈ ਆਰ ਵੀ ਹੋਈ ਸੀ, ਜੋ ਅੱਜ ਵੀ ਚੱਲ ਰਹੀ ਹੈ। ਦੋ ਹਜ਼ਾਰ ਬਾਈ ਦਾ ਮਸਲਾ ਹੈ। ਜਿਸ ਦਿਨ ਸਿੱਧੂ ਦੀ ਹੱਤਿਆ ਹੋਈ, ਮੈਂ ਚੰਡੀਗੜ੍ਹ ਵਿੱਚ ਆਪਣੇ ਘਰ 'ਚ ਸੀ। ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਦੀ ਮੌਤ ਹੋਈ ਅਤੇ ਦੋ ਜੂਨ ਨੂੰ ਮੈਂ ਕੈਨੇਡਾ ਚਲਾ ਗਿਆ। ਇੱਕੀ ਜੂਨ ਦੋ ਹਜ਼ਾਰ ਬਾਈ ਨੂੰ ਕੈਨੇਡਾ 'ਚ ਮੇਰਾ ਬੇਟਾ ਹੋਇਆ। ਵਿੱਕੀ ਮਿੱਡੂਖੇੜਾ ਨਾਲ ਯੂਨੀਵਰਸਿਟੀ ਦੇ ਸਮੇਂ ਤੋਂ ਦੋਸਤੀ ਸੀ। ਉਹ ਸੱਪੂ ਨਾਲ ਸੀ ਅਤੇ ਬਾਅਦ ਵਿੱਚ ਸੱਪੂ ਤੇ ਇਨਸੋ ਦਾ ਗੱਠਜੋੜ ਹੋ ਗਿਆ। ਉੱਥੇ ਹੀ ਵਿੱਕੀ ਨਾਲ ਬਹੁਤ ਪਿਆਰ ਬਣ ਗਿਆ। ਦੋ ਹਜ਼ਾਰ ਇੱਕੀ 'ਚ ਵਿੱਕੀ ਦੀ ਹੱਤਿਆ ਤੋਂ ਬਾਅਦ ਗੈਂਗਵਾਰ ਵੱਧ ਗਈ ਅਤੇ ਹਾਲਾਤ ਗਲਤ ਦਿਸ਼ਾ ਵੱਲ ਚਲੇ ਗਏ। ਵਿੱਕੀ ਮੇਰੇ ਲਈ ਵੱਡੇ ਭਰਾ ਵਰਗਾ ਸੀ। ਉਹ ਆਰਟਿਸਟਾਂ ਨੂੰ ਬਹੁਤ ਪਿਆਰ ਕਰਦਾ ਸੀ, ਚਾਹੇ ਕਰਨ ਔਜਲਾ, ਐਮੀ ਵਿਰਕ, ਰਣਜੀਤ ਬਾਵਾ ਹੋਣ, ਸਭ ਚੰਗੇ ਭਰਾ ਸਨ। ਉਸ ਸਮੇਂ ਪ੍ਰਸ਼ਾਸਨ ਨੇ ਕਿਹਾ ਸੀ ਮੈਨੂੰ ਵਿੱਕੀ ਦੀ ਸੰਸਕਾਰ 'ਚ ਨਹੀਂ ਜਾਣਾ। ਪੁਲਿਸ ਨੇ ਕਿਹਾ ਸੀ ਕਿ ਮੈਨੂੰ ਥ੍ਰੈਟ ਹੈ, ਪਰ ਮੈਂ ਰਹਿ ਨਹੀਂ ਸਕਿਆ ਅਤੇ ਯੂਨੀਵਰਸਿਟੀ 'ਚ ਕੈਂਡਲ ਮਾਰਚ 'ਚ ਜਾ ਕੇ ਕਿਹਾ ਸੀ ਜਿਸ ਨੇ ਵਿੱਕੀ ਨੂੰ ਮਾਰਿਆ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਦੋਂ ਤੋਂ ਗੈਂਗਸਟਰ ਮੈਨੂੰ ਟਾਰਗੇਟ ਕਰ ਰਹੇ ਹਨ। ਅੱਜ ਵੀ ਉਹ ਸੀਨ ਯਾਦ ਕਰਕੇ ਰੋਣਾ ਆ ਜਾਂਦਾ ਹੈ ਕਿ ਮੀਡੀਆ ਨੇ ਖਬਰਾਂ ਚਲਾ ਦਿੱਤੀਆਂ ਕਿ ਮੈਂ ਵਿਦੇਸ਼ ਭੱਜ ਗਿਆ। ਦੋ ਤਿੰਨ ਸਾਲ ਬਹੁਤ ਪਰੇਸ਼ਾਨ ਰਿਹਾ। ਆਰਟਿਸਟ ਹਿੱਟ ਹੋਣ ਲਈ ਇੱਕ ਦੂਜੇ ਦੇ ਖਿਲਾਫ ਗਾਣੇ ਗਾਉਂਦੇ ਹਨ, ਪਰ ਮੈਂ ਕਦੇ ਐਸਾ ਨਹੀਂ ਕੀਤਾ। ਕੋਈ ਮੇਰੇ ਖਿਲਾਫ ਗਾਣਾ ਵੀ ਗਾ ਦੇਵੇ ਤਾਂ ਵੀ ਮੈਂ ਹੱਥ ਜੋੜ ਲੈਂਦਾ ਹਾਂ। ਪਤਾ ਨਹੀਂ ਕਿਉਂ ਮੈਨੂੰ ਇਹਨਾਂ ਮਸਲਿਆਂ 'ਚ ਫਸਾਇਆ ਜਾਂਦਾ ਹੈ। ਜੇ ਸਿੱਧੂ ਅਤੇ ਵਿੱਕੀ ਕੋਲ ਸੁਰੱਖਿਆ ਹੁੰਦੀ ਤਾਂ ਉਹ ਬਚ ਜਾਂਦੇ। ਤਾਂ ਸਾਫ਼ ਤੌਰ ਤੇ ਜਿਹੜੀ ਇਹ ਗੱਲਾਂ ਹੈਗੀਆਂ ਚੈਨਲ ਨੂੰ ਇੰਟਰਵਿਊ ਦਿੰਦੇ ਹੋ ਜੋ ਹੈਗੀ ਆ Mankirt Aulakh ਵੱਲੋਂ ਦਿੱਤੀ ਗਈ ਆ, ਤੇ ਮਨਕੀਰਤ ਨੇ ਸਾਫ਼ ਤੌਰ ਤੇ ਖੁੱਲ੍ਹ ਕੇ ਜਿਹੜੀ ਹੈਗੀ ਆ ਸਿੱਧੂ ਮੂਸੇਵਾਲਾ ਹੁਣ ਲਾਰੈਂਸ ਨਾਲ ਉਹਨਾਂ ਦੀ ਫੋਟੋ ਨੂੰ ਲੈ ਕੇ ਲਿੰਕ ਜੋੜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਵਿੱਕੀ ਮਿੱਡੂਖੇੜਾ ਨੂੰ ਵੀ ਲੈ ਕੇ ਉਹਨਾਂ ਨੇ ਸਾਫ਼ ਤੌਰ ਤੇ ਜਿਹੜੀ ਗੱਲ ਕੀਤੀ ਹੈ ਤੇ ਇਹ ਵੀ ਉਹਨਾਂ ਨੇ ਆਪਣੀ ਇੰਟਰਵਿਊ 'ਚ ਜ਼ਰੂਰ ਗੱਲ ਕੀਤੀ ਹੈ ਕਿ ਗੈਂਗ ਵਾਰ ਜਿਹੜਾ ਹੈਗਾ ਉਹ ਵੱਧ ਗਿਆ ਤੇ ਉਹ ਮਨਕੀਰਤ ਨੂੰ ਵੀ ਜਿਹੜੇ ਬਾਰ-ਬਾਰ ਥ੍ਰੈਟ ਆਉਂਦੇ ਨੇ ਜਾਨ ਤੋਂ ਮਾਰਨ ਦੇ, ਉਸ ਬਾਰੇ ਵੀ ਮਨਕੀਰਤ ਵੱਲੋਂ ਇਸ ਇੰਟਰਵਿਊ 'ਚ ਖੁੱਲ੍ਹ ਕੇ ਗੱਲ ਕੀਤੀ ਗਈ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।